ਅੱਜ ਆਪਾਂ ਬਣਾਵਾਂਗੇ ਜੀ ਪੰਜੀਰੀ। ਤੇ ਇਹੀਆਂ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰੋ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਮੇਰੇ ਪੇਜ ਤੇ। ਸਭ ਤੋਂ ਪਹਿਲਾਂ ਆਪਾਂ ਲਿਆ ਜੀ ਦੋ ਕਿਲੋ ਦੇਸੀ ਘਿਓ, ਤੇ ਘਿਓ ਨੂੰ ਜਿਹੜਾ ਹੈਗਾ ਆਪਾਂ ਕੜਾਹੀ ਵਿੱਚ ਪਾ ਲੈਣਾਗਾ ਗਰਮ ਕਰਨ ਦੇ ਲਈ। ਤੇ ਉਹਦੇ ਵਿੱਚ ਜਿਹੜੇ ਆਪਾਂ ਸਮਾਨ ਹੋਰ ਪਾਉਣਾ ਉਹ ਤੁਹਾਨੂੰ ਦੱਸ ਦਿਆਂਗੇ। ਆਪਾਂ ਪਾਈਏ ਖਸਖਸ ਤੇ ਕਮਰਕਾਸ ਤੇ ਗੂੰਦ ਤੇ ਮਗਜ਼, ਤੇ ਹੋਰ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਤੁਹਾਨੂੰ ਪਾਉਣਾ ਪਸੰਦ ਆ ਉਹ ਤੁਸੀਂ ਪਾ ਸਕਦੇ ਹੋ ਉਹਦੇ ਵਿੱਚ। ਤੇ ਫੁੱਲ ਮਖਾਣੇ ਵੀ ਪੈ ਜਾਂਦੇ ਹੈਗੇ ਤੇ ਦਾਖਾਂ ਵੀ ਪੈ ਜਾਂਦੀਆਂ ਨੇਗੀਆਂ, ਤੇ ਹੋਰ ਜਿਹੜੀਆਂ ਜੜੀਆਂ ਬੂਟੀਆਂ ਦੇਸੀ ਪਾਉਣੀਆਂ ਤੁਸੀਂ ਪਾ ਸਕਦੇ ਹੋਗੇ। ਤੇ ਹੁਣ ਜਿਹੜਾ ਆਪਾਂ ਘਿਓ ਰੱਖਿਆ ਸੀ ਜੀ ਗਰਮ ਹੋਣ ਵਾਸਤੇ, ਉਹ ਗਰਮ ਹੋ ਚੁੱਕਿਆ ਹੈਗਾ। ਤੇ ਆਪਾਂ ਹੁਣ ਇਹਦੇ ਵਿੱਚ ਜਾਣੀ ਇਹਨੂੰ ਥੋੜ੍ਹਾ ਹੀ ਗਰਮ ਕਰਨਾ ਗਾ ਤੇ ਵਧੀਆ ਤਰੀਕੇ ਨਾਲ ਜਿਹੜੀ ਪੰਜੀਰੀ ਉਹ ਬਣ ਸਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਹੈਗਾ ਆਟਾ। ਆਟਾ ਆਪਾਂ ਦੋ ਕਿਲੋ ਘਿਓ ਵਿੱਚ ਦੋ ਕਿਲੋ ਹੀ ਆਟਾ ਪਾਇਆ ਹੈਗਾ, ਤੇ ਤੁਸੀਂ ਆਟੇ ਥਾਂ ਤੇ ਬੇਸਣ ਵੀ ਪਾ ਸਕਦੇ ਹੋਗੇ। ਜਿਹੜੀ ਪੰਜੀਰੀ ਉਹ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਤੁਹਾਨੂੰ ਆਟੇ ਦੀ ਵਧੀਆ ਲੱਗਦੀ ਹੈ ਜਾਂ ਫਿਰ ਬੇਸਣ ਦੀ ਚੰਗੀ ਲੱਗਦੀ ਹੈ, ਤੁਸੀਂ ਉਹ ਵੀ ਬਣਾ ਸਕਦੇ ਹੋਗੇ। ਤੇ ਤੇ ਹੁਣ ਆਪਾਂ ਆਟਾ ਚੰਗੀ ਤਰ੍ਹਾਂ ਭੁੰਨ ਲੈਣਾ ਗਾ, ਚੰਗੀ ਤਰ੍ਹਾਂ ਸੇਕ ਲਵਾਉਣਾ। ਜਦੋਂ ਆਪਾਂ ਇਹਨੂੰ ਹੁਣ ਘਿਓ ਦੇ ਵਿੱਚ ਪਾਇਆ ਆਟੇ ਨੂੰ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਗਾ, ਜਿਹੜੀਆਂ ਤਾਂ ਕਿ ਜਿਹੜੀਆਂ ਗੱਠਾਂ ਵੱਜ ਜਾਂਦੀਆਂ ਹੁੰਦੀਆਂ ਨੇ ਆਟੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਹੋਰ ਲਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਗਾ, ਇੱਕੋ ਦਮ ਨਹੀਂ ਪਾਉਣਾ ਹੈਗਾ ਸਾਰਾ ਆਟਾ। ਆਟੇ ਦੀਆਂ ਗੱਠਾਂ ਵੱਜ ਜਾਂਦੀਆਂ ਨੇ, ਇਸ ਕਰਕੇ ਜਿਹੜੀ ਪੰਜੀਰੀ ਹੈ ਉਹ ਖਰਾਬ ਹੋ ਸਕਦੀ ਹੈਗੀ ਇਹ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਭੁੰਨਣਾ ਗਾ, ਚੰਗੀ ਤਰ੍ਹਾਂ ਜਿਹੜਾ ਹੈਗਾ ਆਟਾ ਵੀ ਕੱਚਾ ਨਾ ਰਹਿ ਜਾਵੇ। ਤੇ ਹੁਣ ਜਿਹੜਾ ਆਟਾ ਹੈਗਾ ਆਪਣਾ ਦੇਖੋ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ, ਹੌਲੀ ਹੌਲੀ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਬਰਾਊਨ ਕਰਨਾ ਗਾ, ਹਲਕਾ ਬਰਾਊਨ ਕਰਨਾ। ਤੇ ਆਪਾਂ ਹਰ ਸਰਦੀ ਇੱਕ ਵਾਰਾਂ ਪੰਜੀਰੀ ਬਣਾ ਕੇ ਜ਼ਰੂਰ ਖਾਓ। ਪੰਜੀਰੀ ਖਾਣ ਨਾਲ ਜੀ ਆਪਣੀ ਢੂਹੀ, ਸਿਰ ਦਰਦ, ਹੱਡ ਜੋੜਾਂ ਦੇ ਵਿੱਚ ਦਰਦ ਨਹੀਂ ਹੁੰਦਾ ਹੈਗਾ, ਤੇ ਜਿਹੜਾ ਆਪਣਾ ਇਮਿਊਨਿਟੀ ਸਿਸਟਮ ਆ ਉਹ ਚੰਗੀ ਤਰ੍ਹਾਂ ਸਖਤ ਰਹਿੰਦਾ ਗਾ। ਇਸ ਲਈ ਆਪਾਂ ਹਰ ਸਰਦੀ ਬਣਾ ਕੇ ਖਾਂਦੇ ਹੈਗੇ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਜਿਹੜਾ ਹੈਗਾ ਗਾ ਆਟੇ ਨੂੰ ਮਿਕਸ ਕਰ ਲਿਆ ਜੀ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਹੁਣ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਹੋਰ ਡਰਾਈ ਫਰੂਟ ਪਾਉਣੇ ਹੈਗੇ। ਆਪਾਂ ਚੀਨੀ ਪਾਈ ਹੈਗੀ ਇੱਕ ਕਿਲੋ ਦੇ ਕਰੀਬ ਆਪਾਂ ਪੀਸੀ ਹੋਈ ਚੀਨੀ ਪਾਈ ਹੈਗੀ। ਤੇ ਆਪਾਂ ਹੋਰ ਪਾਏ ਹੈਗੇ ਜੀ ਕਾਜੂ ਤੇ ਬਦਾਮ। ਤੇ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਹੋਰ ਚੀਜ਼ਾਂ ਪਾਈਆਂ ਜਿਹੜੀਆਂ। ਤੇ ਆਪਾਂ ਹੋਰ ਵੀ ਪਾ ਸਕਦੇ ਹਾਂ ਇਹਦੇ ਵਿੱਚ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਫੁੱਲ ਮਖਾਣੇ ਪਾ ਸਕਦੇ ਹੈਗੇ, ਆਪਾਂ ਦਾਖਾਂ ਪਾ ਸਕਦੇ ਹਾਂ, ਹੋਰ ਦੇਸੀ ਜੜੀਆਂ ਬੂਟੀਆਂ ਹੈਗੀਆਂ ਜਿਹੜੀਆਂ ਆਪਾਂ ਜੇ ਆਪਣੀ ਕਮਰ ਦੁਖਦੀ ਹੈ ਤਾਂ ਆਪਾਂ ਹੋਰ ਦੇਸੀ ਦਵਾਈਆਂ ਪਾ ਸਕਦੇ ਹੈਗੇ। ਤੇ ਹੁਣ ਜਿਹੜਾ ਆਪਣਾ ਹੈਗਾ ਆਟਾ ਉਹ ਹਲਕਾ ਬਰਾਊਨ ਹੋ ਚੁੱਕਿਆ ਹੈਗਾ, ਤੇ ਆਪਾਂ ਇਹਨੂੰ ਹੌਲੀ ਹੌਲੀ ਸੇਕ 'ਤੇ ਜਿਹੜਾ ਭੁੰਨ ਲੈਣਾ ਚੰਗੀ ਤਰ੍ਹਾਂ, ਤੇ ਚੰਗੀ ਤਰ੍ਹਾਂ ਭੁੰਨਣਾ ਗਾ ਤਾਂ ਕਿ ਇਹ ਜਿਹੜਾ ਹੈਗਾ ਕੱਚਾ ਜਿਹੜਾ ਕੱਚਾਪਣ ਨਾ ਆ ਸਕੇ। ਤੇ ਹੁਣ ਇਹ ਬਣ ਕੇ ਤਿਆਰ ਹੋ ਚੁੱਕਿਆ, ਆਟਾ ਜਿਹੜਾ ਆਪਣਾ ਹੈਗਾ ਬਰਾਊਨ ਹੋ ਗਿਆ ਹੈਗਾ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਵਧੀਆ ਬਣ ਸਕੇ।
ਤੇ ਹੁਣ ਜਿਹੜਾ ਆਪਣਾ ਆਟਾ ਹੈਗਾ ਜੀ, ਉਹ ਭੁੰਨ ਕੇ ਤਿਆਰ ਹੋ ਚੁੱਕਿਆ, ਆਪਾਂ ਇਹਨੂੰ ਥੱਲੇ ਲਾਹ ਲੈਣਾ ਚੁੱਲ੍ਹੇ ਤੋਂ। ਤੇ ਹੁਣ ਜਿਹੜੀਆਂ ਦਵਾਈਆਂ ਆਪਾਂ ਰੱਖੀਆਂ ਸੀਗੀਆਂ ਇਹਦੇ ਵਿੱਚ ਪਾਉਣ ਵਾਸਤੇ, ਤੇ ਉਹਨਾਂ ਨੂੰ ਇਹਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹਦੀ ਸਾਰੀਆਂ ਦਵਾਈਆਂ ਮਿਕਸ ਹੀ ਪਾ ਦੇਣੀਆਂ ਨੇਗੀਆਂ, ਤਾਂ ਕਿ ਇਹਨੂੰ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਚੰਗੀ ਤਰ੍ਹਾਂ ਇਹਨੂੰ ਗਰਮ ਗਰਮ ਵਿੱਚ ਹੀ ਪਾਉਣਾ ਗਾ ਦਵਾਈਆਂ ਨੂੰ ਸਾਰੀਆਂ ਨੂੰ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨਾਂ ਨੂੰ। ਆਪਾਂ ਜਿਹੜੀਆਂ ਦਵਾਈਆਂ ਪਾਈਆਂ ਉਹ ਗਰਮ ਆਟੇ ਵਿੱਚ ਇਸ ਕਰਕੇ ਪਾਈਆਂ ਤਾਂ ਕਿ ਜਿਹੜੀਆਂ ਦਵਾਈਆਂ ਹੈਗੀਆਂ ਉਹ ਨਾਲ ਹੀ ਗਰਮ ਆਟੇ ਦੇ ਵਿੱਚ ਭੁੱਜ ਸਕਣ। ਤੇ ਆਪਾਂ ਨਾਲ ਹੀ ਸਾਰੇ ਡਰਾਈ ਫਰੂਟ ਜਿਹੜੇ ਹੈਗੇ ਉਹ ਪਾ ਪਾ ਦਿੱਤੇ ਹੈਗੇ, ਜਿਹੜੇ ਆਪਾਂ ਕਾਜੂ ਤੇ ਬਦਾਮ ਰੱਖੇ ਹੋਏ ਸੀਗੇ ਉਹ ਪਾ ਦਿੱਤੇ ਸਾਰੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ, ਚੰਗੀ ਤਰ੍ਹਾਂ ਮਿਕਸ ਕਰਨਾ ਗਾ ਜੀ, ਸਾਰੇ ਜਿਹੜਾ ਹੈਗੇ ਦਵਾਈਆਂ ਵਗੈਰਾ ਉਹ ਸਾਰੀਆਂ ਮਿਕਸ ਹੋ ਸਕਣ। ਤੇ ਹੁਣ ਆਪਾਂ ਇਹਦੇ ਵਿੱਚ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪੀਸੀ ਹੋਈ ਖੰਡ। ਆਪਾਂ ਤਾਂ ਇੱਕ ਕਿੱਲੋ ਖੰਡ ਪਾਈ ਹੈ ਜੀ, ਤੁਸੀਂ ਆਪਦੇ ਸਵਾਦ ਅਨੁਸਾਰ ਡੇਢ ਕਿੱਲੋ ਵੀ ਖੰਡ ਪਾ ਸਕਦੇ ਹੋਗੇ। ਤੇ ਜਿੰਨਾ ਕੁ ਤੁਸੀਂ ਮਿੱਠਾ ਖਾਣਾ ਜੀ ਉਨਾ ਮਿੱਠਾ ਹੀ ਪਾ ਸਕਦੇ ਹੋਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੀਨੀ ਨੂੰ ਜਿਹੜਾ ਹੈਗਾ ਗਾ ਮਿਕਸ ਕਰ ਲੈਣਾ ਗਾ ਵਿੱਚ, ਚੰਗੀ ਤਰ੍ਹਾਂ ਮਿਕਸ ਕਰਨਾ ਗਾ ਤਾਂ ਕਿ ਜਿਹੜੀਆਂ ਖੰਡ ਦੀਆਂ ਡਲੀਆਂ ਹੁੰਦੀਆਂ ਗੀਆਂ ਉਹ ਬਣ ਜਾਂਦੀਆਂ ਨੇਗੀਆਂ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਤੇ ਆਪਣੀ ਜਿਹੜੀ ਪੰਜੀਰੀ ਹੈਗੀ ਹੈ ਜੀ, ਉਹ ਹੁਣ ਖਾਣ ਲਈ ਬਣ ਕੇ ਤਿਆਰ ਹੋ ਚੁੱਕੀ ਹੈਗੀ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ ਕਰੋ ਜ਼ਰੂਰ। Thank you.